ਤੁਸੀਂ ਫਰਜ਼ੀ ਜਾਅਲੀ ਏਜੰਟਾਂ ਦੇ ਬਾਰੇ ਸੁਣਿਆ ਹੋਣਾ ਹੈ, ਤੁਸੀਂ ਸੁਣਿਆ ਹੋਣਾ ਹੈ ਕਿ ਕਿਸ ਤਰੀਕੇ ਦੇ ਨਾਲ ਫਰਜ਼ੀ ਕਾਲ ਸੈਂਟਰ ਚਲਾਏ ਜਾਂਦੇ ਨੇ। ਪਰ ਜਨਾਬ, ਗਾਜ਼ੀਆਬਾਦ 'ਚ ਤਾਂ ਕਮਾਲ ਹੀ ਹੋ ਗਈ, ਕਿਉਂਕਿ ਇੱਥੇ ਇੱਕ ਫਰਜ਼ੀ ਸਫਾਰਤਖਾਨਾ ਹੀ ਚਲਾਇਆ ਜਾ ਰਿਹਾ ਸੀ, ਉਹ ਵੀ ਅਜਿਹੇ ਦੇਸ਼ਾਂ ਦੇ ਨਾਮ ਤੇ ਜਿਨ੍ਹਾਂ ਦਾ ਕੋਈ ਅਸਤਿਤਵ ਹੀ ਨਹੀਂ ਹੈ। ਗਾਜ਼ੀਆਬਾਦ ਦੇ ਇੱਕ ਇਲਾਕੇ ਤੋਂ ਬੇਹੱਦ ਹੈਰਾਨ ਕਰ ਦੇਣ ਵਾਲਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ, ਜਿਸ ਦਾ ਪਰਦਾਫਾਸ਼ ਐਸਟੀਐਫ ਦੇ ਵੱਲੋਂ ਕੀਤਾ ਗਿਆ ਹੈ। ਇੱਥੇ ਇੱਕ ਵਿਅਕਤੀ ਸਾਲਾਂ ਤੋਂ ਜਾਅਲੀ ਦੇਸ਼ਾਂ ਦੇ ਨਾਂ ਤੇ ਗੈਰ ਕਾਨੂੰਨੀ ਦੂਤਾਵਾਸ ਯਾਨੀ ਕਿ Embassy ਚਲਾ ਰਿਹਾ ਸੀ। ਮੁਲਜ਼ਮ ਹਰਸ਼ਵਰਧਨ ਜੈਨ ਸੇਬਰਗਾ, ਵੈਸਟ ਐਂਟਾਰਕਟਿਕਾ, ਪੋਲੀਵੀਆ ਅਤੇ ਲੋਡੋਨੀਆ ਵਰਗੇ ਸਥਾਨਾਂ ਨੂੰ ਦੇਸ਼ ਘੋਸ਼ਿਤ ਕਰਕੇ ਉਹਨਾਂ ਦਾ ਦੂਤਾਵਾਸ ਯਾਨੀ ਕਿ Embassy ਚਲਾ ਰਿਹਾ ਸੀ। ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹਨਾਂ ਵਿੱਚੋਂ ਸੇਬੋਰਗਾ ਅਸਲ ਵਿੱਚ ਇਟਲੀ ਦਾ ਇੱਕ ਛੋਟਾ ਜਿਹਾ ਪਿੰਡ ਹੈ, ਜਿਸ ਨੂੰ ਕੁਝ ਲੋਕ ਮਾਈਕਰੋਨੇਸ਼ਨ ਮੰਨਦੇ ਨੇ, ਜਦੋਂ ਕਿ ਬਾਕੀ ਦੇ ਨਾਮ ਇੰਟਰਨੈਟ ਤੇ ਬਣਾਏ ਗਏ ਨਕਲੀ ਦੇਸ਼ ਹਨ ਤੇ ਇਹ ਅਸਲ ਦੇ ਵਿੱਚ ਕਿਤੇ ਮੌਜੂਦ ਹੀ ਨਹੀਂ, ਇਹਨਾਂ ਦਾ ਕੋਈ ਵਜੂਦ ਹੀ ਨਹੀਂ ਹੈ। ਹਰਸ਼ਵਰਧਨ ਨਾਂ ਦੇ ਇਸ ਮਾਸਟਰਮਾਈਂਡ ਨੇ ਸੇਬਰਗਾ ਅਤੇ ਵੈਸਟ ਐਂਟਾਰਕਟਿਕਾ ਦੇ ਨਕਲੀ ਦੂਤਾਵਾਸ ਬਣਾਏ ਅਤੇ ਨੌਕਰੀਆਂ ਦੇ ਨਾਂ ਤੇ ਲੋਕਾਂ ਦੇ ਨਾਲ ਵੱਡੇ ਪੱਧਰ ਤੇ ਧੋਖੇਬਾਜ਼ੀ ਕੀਤੀ। ਮੁਲਜ਼ਮ ਨੇ ਇਹਨਾਂ ਦੇਸ਼ਾਂ ਦਾ ਪ੍ਰਤੀਨਿਧੀ ਹੋਣ ਦਾ ਦਾਅਵਾ ਕੀਤਾ ਤੇ ਇੱਕ ਅਸਲੀ ਦੂਤਾਵਾਸ ਦੀ ਤਸਵੀਰ ਬਣਾਉਣ ਦੇ ਲਈ ਚਾਰ ਵਾਹਨਾਂ ਤੇ ਡਿਪਲੋਮੈਟਿਕ ਨੰਬਰ ਪਲੇਟਾਂ ਤੱਕ ਲਗਾ ਦਿੱਤੀਆਂ। ਜਾਂਚ ਦੌਰਾਨ ਇਹ ਨਿਕਲ ਕੇ ਸਾਹਮਣੇ ਆਇਆ ਕਿ ਇੰਟਰਨੈਟ ਦੀ ਦੁਨੀਆ 'ਚ ਮਾਈਕਰੋਨੇਸ਼ਨਾਂ ਦੇ ਨਾਂ ਤੇ ਬਹੁਤ ਸਾਰੇ ਨਕਲੀ ਦੇਸ਼ ਬਣਾਏ ਗਏ ਹਨ, ਜਿਨ੍ਹਾਂ ਦੀ ਅਸਲ ਦੇ ਵਿੱਚ ਕੋਈ ਸੰਵਿਧਾਨਕ, ਕਾਨੂੰਨੀ ਜਾਂ ਫਿਰ ਭੂਗੋਲਿਕ ਮਾਨਤਾ ਨਹੀਂ ਹੈ। ਇਹਨਾਂ ਜਾਅਲੀ ਦੇਸ਼ਾਂ ਦੇ ਨਾਂ ਤੇ ਨੌਜਵਾਨ ਲੋਕਾਂ ਨੂੰ ਵਿਦੇਸ਼ਾਂ ਵਿੱਚ ਨੌਕਰੀਆਂ ਜਾਂ ਸਹੂਲਤਾਂ ਦੇਣ ਦੇ ਨਾਂ ਤੇ ਠੱਗੀਆਂ ਮਾਰੀਆਂ ਜਾਂਦੀਆਂ ਨੇ ਤੇ ਅਜਿਹਾ ਹੀ ਕੁਛ ਇਸ ਸ਼ਾਤਰ ਮੁਜਰਮ ਵੀ ਕਰ ਰਿਹਾ ਸੀ। ਇਸ ਨਕਲੀ ਦੂਤਾਵਾਸ ਦਾ ਪਰਦਾਫਾਸ਼ ਯੂਪੀ ਐਸਟੀਐਫ ਨੇ ਕੀਤਾ ਹੈ, ਜਿਨ੍ਹਾਂ ਨੇ ਕਾਰਵਾਈ ਕਰਦਿਆਂ ਡਿਪਲੋਮੈਟਿਕ ਨੰਬਰ ਪਲੇਟਾਂ ਵਾਲੇ ਚਾਰ ਵਾਹਨ, ਮਾਈਕਰੋਨੇਸ਼ਨਸ ਦੇਸ਼ਾਂ ਦੇ 12 ਡਿਪਲੋਮੈਟਿਕ ਪਾਸਪੋਰਟ, ਇੱਥੋਂ ਤੱਕ ਕਿ ਵਿਦੇਸ਼ ਮੰਤਰਾਲੇ ਦੀ ਮੋਹਰ ਵਾਲੇ ਜਾਅਲੀ ਦਸਤਾਵੇਜ਼, ਕੁਝ ਜਾਅਲੀ ਪੈਨ ਕਾਰਡ ਅਤੇ ਵੱਖ-ਵੱਖ ਦੇਸ਼ਾਂ ਤੇ ਕੰਪਨੀਆਂ ਦੀਆਂ 34 ਸੀਲਾਂ ਤੇ ਹੋਰ ਵੀ ਬਹੁਤ ਕੁਝ ਬਰਾਮਦ ਕੀਤਾ ਹੈ, ਜਿਨ੍ਹਾਂ ਦੇ ਵਿੱਚ 44 ਲੱਖ ਤੋਂ ਵੱਧ ਦੀ ਨਕਦੀ ਵੀ ਸ਼ਾਮਲ ਹੈ। ਇਸ ਤੋਂ ਇਲਾਵਾ ਕਾਰਵਾਈ ਕਰਕੇ ਕਈ ਦੇਸ਼ਾਂ ਦੀ ਵਿਦੇਸ਼ੀ ਕਰੰਸੀ ਅਤੇ ਕਈ ਕੰਪਨੀਆਂ ਦੇ ਦਸਤਾਵੇਜ਼ ਵੀ ਜ਼ਬਤ ਕੀਤੇ ਗਏ ਨੇ।
ये हर्षवर्धन KB 35 कवि नगर में एक किराए के मकान में अवैध दूतावास चला रहा था और ये अपने आप को वेस्ट आर्टिका, सबोरगा, पॉलविया, लोडोनिया और इसके अलावा अन्य भी कई देशों का एम्बेसडर बताकर लोगों से बात करता था। इसके पास से कुछ गाड़ियां भी बरामद हुई है, जिनमें इसने डिप्लोमेटिक तरीके की नंबर प्लेट्स लगा रखी है, जो किसी भी जगह से अप्रूव्ड नहीं है। लोगों को प्रभाव में लेने के लिए, उनसे ठगी करने के लिए, उनके दलाली करने के लिए ये कई सारी मॉर्फ फोटोग्राफ का भी इस्तेमाल करता था, जिसमें इसने अपने आप का कई गणमान्य लोगों के साथ में मॉर्फ फोटो भी बना रखे। इसका मुख्य काम ऐसी आइडेंटिटी दिखा करके लोगों को दलाली करना, विदेश में काम दिलाने का बात कहते हुए लोगों के साथ में दलाली करना, इसके अलावा उनसे ठगी करना और कुछ शेल कंपनियों के माध्यम से हवाला का रैकेट चलाना, ये काम ये करता था। इसके अलावा इसके पास से 12 अलग अलग पासपोर्ट्स मिले हैं, जो कि अवैध है, और कुछ विदेश मंत्रालय की कूटरचित मोहरें भी इससे मिली है।